ਇਨ ਮਾਨਿਆਂ ਦੇ ਮਾਨ ਨਿਤਾਣਿਆਂ ਦੇ ਤਾਣ ਨੇ ਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ ਕਾਦਰੇ ਹਰਕਾਰ ਗੁਰੂ ਗੋਬਿੰਦ ਸਿੰਘ ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ ਸ਼ਾਹ ਸ਼ਾਹਨ ਸ਼ਾਹ ਗੁਰੂ ਗੋਬਿੰਦ ਸਿੰਘ ਹੱਕ ਹਕਿਆ ਦੇਸ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰवेश ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ ਜਿਗਰ ਦੇ ਟੁਕੜੇ ਧੰਨ ਮਾਤ ਜੀਤੋ ਜੀ ਦੇ ਲਾਲ ਕਲਗੀਧਰ ਪਿਤਾ ਜੀਓ ਆਪ ਜੀ ਦੇ ਪਿਆਰੇ ਆਪ ਜੀ ਦੇ ਦੁਲਾਰੇ ਆਪ ਜੀ ਦੇ ਫਰਜ਼ੰਦ ਸਾਹਿਬਜ਼ਾਦਾ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਸਾਹਿਬਜ਼ਾਦਾ ਧੰਨ ਬਾਬਾ ਫਤਿਹ ਸਿੰਘ ਜੀ ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਛੇ ਪੋ ਨੂੰ ਆਨੰਦਪੁਰ ਸਾਹਿਬ ਤੋਂ ਚੱਲ ਕੇ ਸੱਤ ਪੋ ਨੂੰ ਪਰਿਵਾਰ ਤੋਂ ਵਿਛੜ ਕੇ ਸ਼ਹੀਦੀ ਤੱਕ ਦਾ ਸਫ਼ਰ ਤੈਅ ਕਰਕੇ ਠੰਡੇ ਬੁਰਜ ਵਿੱਚ ਤਿੰਨ ਰਾਤਾਂ ਕੈਦ ਰਹੇ ਦਾਤਾਰ ਪਾਤਸ਼ਾਹ ਜੀ ਉਹ ਅੱਜ 13 ਪੋਹ ਆਪ ਜੀ ਦੇ ਲਾਲਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਉਪਰੰਤ ਜਲਾਦਾ ਨੇ ਗੋਡਿਆਂ ਹੇਠਾਂ ਲੈ ਜਿਵਾਕਾਰ ਸ਼ਹੀਦ ਕੀਤਾ ਆਪ ਜੀ ਦੇ ਪੂਜਨੀਕ ਮਾਤਾ ਮਾਤ ਗੁਜਰਕੌਰ ਜੀ ਠੰਡੇ ਬੁਰਜ ਵਿੱਚ ਜਲਮੋ ਸਤਮ ਸਹੰਦੇ ਹੋਏ ਸ਼ਹੀਦ ਹੋ ਗਏ ਦਾਤਾਰ ਜੀਓ ਮਹਾਨ ਸ਼ਹੀਦਾਂ ਦੀ ਪ੍ਰੀਤ ਹਿਰਦੇ ਵਿੱਚ ਲੈ ਕੇ ਸਮੁੱਚਾ ਖਾਲਸਾ ਪੰਥ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਧੰਨ ਬਾਬਾ ਫਤੇ ਸਿੰਘ ਜੀ ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਅਸਥਾਨਾਂ ਤੇ ਤਿੰਨ ਦਿਨਾਂ ਤੋਂ ਹਾਜ਼ਰੀਆਂ ਭਰ ਰਿਹਾ ਹੈ ਸ਼ਹੀਦੀ ਜੋੜ ਮੇਲ ਦੇ ਅੰਦਰ ਬੇਨਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਪਾਤਸ਼ਾਹ ਅੱਜ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸਮੁੱਚਾ ਪੰਥ ਮਨ ਬਚ ਕਰਮ ਕਰਕੇ ਜੁੜਿਆ ਹੈ ਪਾਤਸ਼ਾਹ ਜੀਓ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਜੀ ਦਰੋਂ ਕਰੋ ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਣਾ ਮਹਾਨ ਸ਼ਹੀਦਾਂ ਦੇ ਪੱਦ ਚਿੰਨਾ ਤੇ ਚੱਲਣ ਦਾ ਬਲ ਬਖਸ਼ਣਾ ਦਾਤਾਰ ਜੀ ਬੌੜੀ ਕਰਨੀ ਪੰਥ ਨੂੰ ਏਕਤਾ ਇਤਫਾਕ ਦੀ ਦਾਤ ਬਖਸ਼ਣੀ ਚੜ੍ਹਦੀ ਕਲਾ ਬਖਸ਼ਣੀ ਗਰੀਬ ਨਵਾਜ਼ ਪਾਤਸ਼ਾਹ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਦੀ ਪ੍ਰੀਤ ਹਿਰਦੇ ਚ ਲੈ ਕੇ ਬਯੰਤ ਸੰਗਤਾਂ ਲਗਾਤਾਰ ਹਾਜ਼ਰੀਆਂ ਭਰ ਰਹੀਆਂ ਸੇਵਾਵਾਂ ਕਰ ਰਹੀਆਂ ਬਯੰਤ ਲੰਗਰਾਂ ਦੀ ਸੇਵਾ ਹਰ ਭਾਂਤ ਦੀ ਸੇਵਾ ਤਨ ਮਨ ਧਨ ਕਰਕੇ ਆਪ ਜੀ ਦੇ ਗੁਰਸਿੱਖ ਤਤ ਪਰ ਪਾਤਸ਼ਾਹ ਜੀ ਸਭ ਦੀ ਕਹਲਣਾ ਨੂੰ ਫਲ ਲਾਉਣਾ ਦਰੋਂ ਘਰੋਂ ਗੁਰਮਤਿ ਦੀ ਰਹਿਤ ਬਖਸ਼ਨੀ ਬਾਣੀ ਬਾਣੇ ਦੀ ਦਾਤ ਬਖਸ਼ਨੀ ਨਿਤਨੇਮ ਦੀ ਦਾਤ ਬਖਸ਼ਨੀ ਮਹਾਰਾਜ ਕਿਰਪਾ ਕਰਨੀ ਮਹਾਰਾਜ ਸਿੱਖੀ ਸਰੂਪ ਬਖਸ਼ਣਾ ਨਾਮ ਦੀ ਬੰਦਗੀ ਦੀ ਕਮਾਈ ਬਖਸ਼ਨੀ ਮਹਾਰਾਜ ਗਰੀਬ ਨਿਵਾਦ ਪਾਤਸ਼ਾਹ ਆਪਣੇ ਪੰਥ ਦੇ ਅੰਗ ਸੰਗ ਸਹਾਈ ਹੋ ਕੇ ਚੜ੍ਹਦੀ ਕਲਾ ਬਖਸ਼ਨੀ ਅਦੋ ਗਤੀਆਂ ਵਿਖੜੇ ਪੈਂਡਿਆਂ ਚੋਂ ਮਹਾਰਾਜ ਆਪ ਅਗਵਾਈ ਬਖਸ਼ ਕੇ ਸਾਹਿਬਜ਼ਾਦਿਆਂ ਦੇ ਪਾਏ ਪੂਰਨਿਆਂ ਤੇ ਚਲਦਿਆਂ ਮੰਝਲੇ ਮਕਸੂਦ ਬਖਸ਼ਣਾ ਦਾਤਾਰ ਪਾਤਸ਼ਾਹ ਜੀ ਕੌਮ ਦੀਆਂ ਅਮੀਰ ਰਵਾਇਤਾਂ ਦੇ ਅਨੁਸਾਰ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਪਾਤਸ਼ਾਹ ਗੁਰੂ ਲਾਲਾ ਤੇ ਮਾਤਾ ਜੀ ਦੇ ਸ਼ਹੀਦੀ ਸਥਾਨ ਤੋਂ ਸ਼ਹੀਦੀ ਮਾਰਚ ਆਰੰਭ ਹੋਵੇਗਾ ਦਾਤਾਰ ਜੀਓ ਕੌਮੀ ਰਵਾਇਤ ਅਨੁਸਾਰ ਜਪਜੀ ਸਾਹਿਬ ਦੇ ਪਾਠ ਹੋਏ ਉਪਰੰਤ ਪੰਜ ਪਿਆਰੇ ਸਹਿਬਾਨ ਨਿਸ਼ਾਨਚੀ ਸਹਿਬਾਨ ਸਮੁੱਚਾ ਖਾਲਸਾ ਪੰਥਾ ਜਰ ਮਹਾਰਾਜ ਆਪਣੀ ਅਗਵਾਈ ਬਖਸ਼ਣੀ ਦਾਤਾ ਜੀ ਆਪ ਭੈ ਭਾਵਨੀ ਅਦਬ ਸਤਕਾਰ ਵਿੱਚ ਸੇਵਾ ਲੈਣੀ ਗਹਿਰ ਗੰਭੀਰਤਾ ਪ੍ਰੇਮ ਵਿਰਾਗ ਵਿੱਚ ਚੱਲਣ ਦੀ ਸਮਤ ਬਖਸ਼ਣੀ ਕਦਮ ਕਦਮ ਆਪਣਾ ਸਿਮਰਨ ਬਖਸ਼ਣਾ ਆਪਣੀ ਯਾਦ ਬਖਸ਼ਣੀ ਮਹਾਰਾਜ ਗੁਰਦੁਆਰਾ ਜੋਤੀ ਸੁਖ ਸਾਹਿਬ ਵਾਸਤੇ ਸ਼ਹੀਦੀ ਮਾਰਚ ਚਾਲੇ ਪਾਵੇਗਾ ਮਹਾਰਾਜ ਆਪਨੀ ਕਿਰਪਾ ਕਰਕੇ ਆਪ ਸਮਤ ਬਖਸ਼ ਕੇ ਸੇਵਾ ਲੈਣੀ ਦਾ ਤਾਰ ਜਿਓ ਦਤਾਰ ਪਾਤਸ਼ਾਹ ਜੀ ਛੇ ਪੋ ਤੋਂ ਅਰੰਭੀ ਹੋਈ ਆਪ ਜੀ ਦੇ ਸਰਬੰਸ ਦੀ ਕੁਰਬਾਨੀਆਂ ਦੀ ਵਿਸ਼ੇਸ਼ ਕਥਾ ਅੱਜ 13 ਪੂਰਨ ਸੰਪੂਰਨ ਹੋਈ ਹੈ ਬੇਅੰਤ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ ਮਹਾਰਾਜ ਬਖਸ਼ ਲੈਣਾ ਸਿਰ ਤੇ ਹੱਥ ਰੱਖ ਕੇ ਸੇਵਾ ਲੈਣੀ ਹਉਮੈ ਹੰਕਾਰ ਤੋਂ ਬਚਾਉਣਾ ਮਹਾਰਾਜ ਗੁਰਸਿੱਖਾਂ ਦੇ ਚਰਨਾਂ ਦੀ ਖਾਤ ਬਖਸ਼ਨੀ ਧੂੜੀ ਬਖਸ਼ਨੀ ਮਹਾਰਾਜ ਦੀਨ ਦਇਆਲ ਪਾਤਸ਼ਾਹ ਜੀ ਕਿਰਪਾ ਕਰੋ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਖਦਾਰ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ ਉਪਰੰਤ ਸ਼ਹੀਦੀ ਇਮਾਰਤ ਚਾਲੇ ਪੌਣ ਦੀ ਆਗਿਆ ਬਖਸ਼ੋ ਨਾਲ ਦਾਤਾ ਜੀ ਹੁਕਮ ਦੇ ਅਨੁਕੂਲ ਜਿਉਣ ਦੀ ਸਮਰੱਥਾ ਦੇਣੀ ਜੀ ਸੇਈ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗਿਆ ਭਈ ਆਕਾਲ ਕੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਬੋਚ ਹੈ ਹਰਾਜ ਕਰੇਗਾ ਖਾਲਸਾ ਖਾਰ ਹੋਏ ਸਭ ਮਿਲेंगे खार होए सब मिलेंगे बोले सो निहा ਗਾਜਕੇਜ ਕਰੇ ਜਿਹਾ ਵੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤੇਹ ਸਿੰਘ ਜੀ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਮਨ ਨੂੰ ਪਾਵੇ ਸਤਿ ਸ੍ਰੀ ਅਕਾਲ ਗੁਰਮਰਿਆ ਬੋਲੇ ਸੋ ਨਿਹਾਲ ਬੋਲੇ ਗੱਜ ਗੱਜ ਕਰੇ ਜਾਵੈ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਗੱਜ ਗੱਜ ਕਰੇ ਜਾਵੈ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਪਾਵੇ ਸਤਿ ਸ੍ਰੀ ਅਕਾਲ ਗੁਰਪ੍ਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ